ਜੀ, ਡਾਕਟਰ ਭੀਮ ਰਾਓ ਬਾਬਾ ਸਾਹਿਬ ਜਿਹੜੇ ਆ, ਇਹ ਦਲਿਤ ਸਮਾਜ ਦਾ ਇੱਕ ਉਹ ਹਿੱਸਾ ਆ ਕਿ ਜਿਨ੍ਹਾਂ ਨੇ ਦਲਿਤ ਨੂੰ ਸਾਹ ਦਿੱਤਾ ਵਾ, ਨਹੀਂ ਤਾਂ ਸਾਡੇ ਦਲਿਤਾਂ ਦਾ ਕੋਈ ਜੀਣਾ ਜੀਣਾ ਨਹੀਂ ਸੀਗਾ। ਔਰ ਇਹ ਆਪਾਂ ਕਦੀ ਵੀ ਨਾ ਭੁੱਲੀਏ। ਅੱਜ ਆਪਾਂ ਹਰ ਇੱਕ ਆਪਾਂ ਹਰ ਇੱਕ ਜੀ ਹਰ ਹਰ ਇੱਕ ਬੰਦੇ ਵਿੱਚ ਔਰ ਕੱਲੇ ਕੱਲੇ ਬੰਦੇ ਵਿੱਚ, ਕੋਈ ਵੀ ਕੌਮ ਆ, ਉਹਦੇ ਵਿੱਚ ਡਾਕਟਰ ਭੀਮ ਰਾਓ ਬਾਬਾ ਸਾਹਿਬ ਵਸਦੇ ਆ। ਔਰ ਜੋ ਸਾਡੇ ਵਿਜੇ ਦਾਨਵ ਭਾਜੀ ਸਾਡੇ ਕਰ ਰਹੇ ਆ, ਜੋ ਸਾਡੇ ਆਗੂ ਇਹਨਾਂ ਦੇ ਲੁਧਿਆਣੇ ਦੇ ਵਿੱਚ, ਇਹਨਾਂ ਨੇ ਬਹੁਤ ਵੱਡਾ ਇੱਕ ਦੱਸਿਆ ਵੀ ਵੀ ਸਾਰਾ ਬਾਜ਼ਾਰ, ਸਾਰਾ ਲੁਧਿਆਣਾ ਸ਼ਹਿਰ ਇਹਨਾਂ ਦੇ ਇਹਨਾਂ ਨੂੰ ਕਹਿੰਦਾ ਪਿਆ, ਸਪੋਰਟ ਕਰਦਾ ਪਿਆ ਵੀ ਬਿਲਕੁਲ ਗੱਲ ਸੱਚ ਵਾ। ਪਰ ਉਹ ਬੰਦਾ ਕਿਸੇ ਨਾ ਕਿਸੇ ਸ਼ਰਾਰਤ ਵਿੱਚ ਆਇਆ, ਉਹਨੇ ਡਾਕਟਰ ਭੀਮ ਰਾਓ ਬਾਬਾ ਸਾਹਿਬ ਨੂੰ ਠੋਕਰ ਨਹੀਂ ਮਾਰੀ, ਉਹਨੇ ਦਲਿਤ ਸਮਾਜ ਨੂੰ ਠੋਕਰ ਮਾਰੀ ਹੈ, ਸਾਡੇ ਸੰਵਿਧਾਨ ਨੂੰ ਠੋਕਰ ਮਾਰੀ ਹੈ, ਵੀ ਇਹ ਨਹੀਂ ਬਰਦਾਸ਼ਤ ਕਰਨ ਵਾਲੀ ਗੱਲ ਹੈਗੀ। ਅਸੀਂ ਸਰਕਾਰ ਸਰਕਾਰ ਕੋਲ ਇਹ ਮੰਗ ਕਰਦੇ ਹਾਂ ਵੀ ਇੱਕ ਦੇ ਬੰਦੇ ਕੋਲ ਗਲਤੀ ਹੁੰਦੀ ਬੋਲਣ ਵਿੱਚ, ਚਲੋ ਉਹਦੀ ਮਾਫੀ ਹੁੰਦੀ ਹੈ, ਇਹ ਗੁਨਾਹ ਵਾ, ਇਹਦੀ ਮਾਫੀ ਨਹੀਂ, ਇਹਦੀ ਫਾਂਸੀ ਸਜ਼ਾ ਵਾ, ਤੇ ਉਹਨੂੰ ਫਾਂਸੀ ਸਜ਼ਾ ਦਿੱਤੀ ਜਾਵੇ ਤੇ ਉਹਦੇ ਤੇ ਐਨਐਸ ਦੀ ਧਾਰਾ ਲਾਈ ਜਾਵੇ ਕਿ ਤਾਂ ਕਿ ਦੁਬਾਰਾ ਕੋਈ ਵੀ ਇਦਾਂ ਦਾ ਕੰਮ ਨਾ ਕਰ ਸਕੇ। ਬਾਕੀ ਆਓ ਆਪਾਂ
ਨੀਟੂ ਜੀ, ਇੱਕ ਗੱਲ, ਜਿਹੜੀ ਜਗ੍ਹਾ ਇਹ ਬੇਅਦਬੀ ਹੋਈ ਆ ਉੱਥੇ ਚੌਵੀ ਘੰਟੇ ਪੁਲਿਸ ਦਾ ਪਹਿਰਾ, ਕਿਉਂਕਿ ਹੈਰੀਟੇਜ ਸਟਰੀਟ ਆ, ਕੁਝ ਦੂਰੀ ਤੇ ਗੋਲਡਨ ਟੈਂਪਲ ਹੈ, ਦੁਰਗਿਆਣਾ ਮੰਦਿਰ ਹੈ, ਕਿਵੇਂ ਦੇਖਦੇ ਹੋ ਕਿ ਪੁਲਿਸ ਤੋਂ ਇੰਨੀ ਵੱਡੀ ਚੂਕ ਹੋ ਗਈ ਕਿ ਉਹਨਾਂ ਨੂੰ ਇਹ ਬੰਦਾ ਹੀ ਨਹੀਂ ਦਿਖਿਆ?
ਇਹ ਇੱਕ ਸੋਚੀ ਸਮਝੀ ਸਾਜ਼ਿਸ਼ ਹੈ। ਪਹਿਲੋਂ ਕਿਉਂ ਨਹੀਂ ਹੋ ਗਿਆ? ਛੱਬੀ ਜਨਵਰੀ ਵਾਲੇ ਦਿਨ ਕਿਉਂ ਹੋਇਆ? ਦਿਨ ਛੱਬੀ ਜਨਵਰੀ ਹੋਵੇ ਉਦੋਂ ਹੀ ਕਿਉਂ ਹੋਇਆ? ਪੱਚੀ ਜਨਵਰੀ ਨੂੰ ਕਿਉਂ ਨਹੀਂ ਆਇਆ? ਚੌਵੀ ਨੂੰ ਕਿਉਂ ਨਹੀਂ ਆਇਆ? ਵੀਹ ਨੂੰ ਕਿਉਂ ਨਹੀਂ ਆਇਆ? ਯਾਨੀ ਕਿ ਇਹ ਦੱਸਣਾ ਪੈਣਾ ਵਾ ਵੀ ਇਹਦੇ ਪਿੱਛੇ ਬੜੀ ਤਕੜੀ ਏਜੰਸੀ ਦਾ ਹੱਥ ਆ। ਸਰਕਾਰ ਭਾਵੇਂ ਨਾ ਦੱਸੇ ਸਾਨੂੰ, ਪਰ ਸਾਡੇ ਸਮਾਜ, ਵਾਲਮੀਕ ਸਮਾਜ, ਗੁਰੂ ਰਵਿਦਾਸ ਸਮਾਜ ਨੂੰ ਸਾਰਿਆਂ ਨੂੰ ਪਤਾ ਵਾ। ਔਰ ਇਹ ਕੌਮ, ਇਹਨਾਂ ਨੇ ਸੋਚਿਆ ਖੁਰੇ ਕੌਮ ਸੁੱਤੀ ਪਈ ਆ, ਕੌਮ ਚੌਵੀ ਘੰਟੇ ਜਾਗਦੀ ਹੈ ਔਰ ਜਾਗਦੀ ਹੈ ਜ਼ਮੀਰਾਂ ਵਾਲੇ ਹੀ ਜਾਗਦੇ ਹੁੰਦੇ ਆ। ਔਰ ਜਿੱਦਾਂ ਕਿ ਸਾਡੇ ਵਿਜੇ ਦਾਨਵ ਭਾਜੀ ਸਾਡੇ ਅੱਜ ਜ਼ਮੀਰਾਂ ਜਾਗਦੇ ਵਾਲੇ ਔਰ ਇਹ ਸਮਾਜ ਨੂੰ ਲੈ ਕੇ ਚੱਲਣ ਵਾਲੇ ਬੰਦੇ ਅੱਗੇ ਖੜੇ ਆ ਤੇ ਅਸੀਂ ਇਹਨਾਂ ਦੇ ਨਾਲ ਖੜੇ ਆ ਜੀ।
ਬਿਲਕੁਲ ਤੁਹਾਡਾ ਸਵਾਲ ਜਾਇਜ਼ ਹੈ ਜੀ, ਕਿਉਂਕਿ ਲਗਭਗ ਦੋ ਸੌ ਮੀਟਰ ਤੇ ਪੁਲਿਸ ਚੌਂਕੀ ਹੈ। ਨੰਬਰ ਇੱਕ, ਜਿਹੜਾ ਗਣਤੰਤਰ ਦਿਵਸ ਆ, ਇਹਦੀਆਂ ਕਈ ਦਿਨ ਪਹਿਲਾਂ ਤਿਆਰੀਆਂ ਹੁੰਦੀਆਂ, ਪੰਦਰਾਂ ਅਗਸਤ ਹੋਵੇ, ਛੱਬੀ ਜਨਵਰੀ ਹੋਵੇ, ਚੱਪੇ ਚੱਪੇ ਤੇ ਪੁਲਿਸ ਹੁੰਦੀ ਆ, ਤੇ ਉਹ ਸੁੱਤੀ ਪਈ ਸੀ। ਇੱਕ ਬੰਦਾ ਆਂਦਾ ਵਾ, ਪੌੜੀ ਲੈ ਕੇ ਆਂਦਾ ਵਾ, ਡੀਜ਼ਲ ਲੈ ਕੇ ਆਂਦਾ ਵਾ, ਹਥੌੜਾ ਲੈ ਕੇ ਆਂਦਾ ਵਾ, ਉਹ ਬੰਦਾ ਉੱਪਰ ਚੜ੍ਹ ਰਿਹਾ, ਉੱਪਰ ਚੜ੍ਹ ਕੇ ਉਹ ਤੋੜ ਰਿਹਾ ਵਾ, ਉਹਨੂੰ ਕੋਈ ਰੋਕ ਨਹੀਂ ਰਿਹਾ। ਇਹਦਾ ਮਤਲਬ ਨੈਗਲੀਜੈਂਸੀ ਤਾਂ ਹੈਗੀ ਆ। ਔਰ ਜਿਹੜੇ ਲੋਕ ਜ਼ਿੰਮੇਵਾਰ ਆ, ਜਿਨ੍ਹਾਂ ਨੇ ਕਰਤੂਤ ਕੀਤੀ ਆ, ਉਹ ਸਾਰੇ ਦੇ ਸਾਰੇ ਨੰਗੇ ਹੋਣੇ ਚਾਹੀਦੇ ਆ। ਨੰਬਰ ਦੋ, ਜਿਹੜਾ ਉਹਨੂੰ ਫੜ ਲਿਆ, ਉਹਦੇ ਤੇ ਸਿੰਪਲ ਪਰਚਾ ਦੇ ਦਿੱਤਾ ਚਾਰ ਸੌ ਬਵੰਜਾ ਦਾ, ਉਹ ਕਿਸੇ ਦੇ ਘਰ ਵੜਿਆ ਸੀ ਜੀ? ਇਸ ਲਈ ਅਸੀਂ ਮੰਗ ਕੀਤੀ ਆ ਕਿ ਉਹਤੇ ਐਨਐਸਏ ਲਾਈ ਜਾਵੇ। ਨੈਸ਼ਨਲ ਸਿਕਿਉਰਿਟੀ ਐਕਟ ਜਦੋਂ ਉਹਦੇ ਤੇ ਲੱਗੂਗਾ, ਅਸੀਂ ਬਾਬਾ ਸਾਹਿਬ ਦੇ ਦਾ ਅਪਮਾਨ ਹੋਇਆ, ਅਸੀਂ ਇਹ ਵੀ ਚਾਹੁੰਦੇ ਆ ਕਿ ਅੱਗੇ ਤੋਂ ਕਿਸੇ ਵੀ ਮਹਾਪੁਰਸ਼ ਦੀ ਜਿਹੜੀ ਮੂਰਤੀ ਆ ਉਹਨੂੰ ਕੋਈ ਖੰਡਿਤ ਨਾ ਕਰ ਸਕੇ, ਉਹਨਾਂ ਤੇ ਵੀ ਐਨਐਸਏ ਜਿਹੜੀ ਆ ਉਹ ਲੱਗਣੀ ਚਾਹੀਦੀ ਆ।
ਦਾਨੋ ਸਾਹਿਬ, ਜਿਹੜੀ ਜਗ੍ਹਾ ਇਹ ਘਟਨਾ ਵਾਪਰੀ ਆ, ਕੁਛ ਹੀ ਦੂਰੀ ਤੇ ਗੋਲਡਨ ਟੈਂਪਲ ਆ, ਦੁਰਗਿਆਣਾ ਮੰਦਿਰ ਆ, ਤੀਰਥ ਸਥਾਨ ਨੇ, ਕੀ ਲੱਗਦਾ ਹੈ ਕਿ ਪੁਲਿਸ ਦੀ ਦੀ ਨੈਗਲੀਜੈਂਸੀ ਹੈ ਕਿ ਜਿਹੜੇ ਅੰਮ੍ਰਿਤਸਰ ਦੇ ਸੀਪੀ ਹੈ ਉਹਨਾਂ ਦੀ ਗਲਤੀ ਹੈ ਕਿ ਉੱਥੇ ਪੁਲਿਸ ਦੀ ਸਿਕਿਉਰਿਟੀ ਨਹੀਂ ਦੇਖਣ ਨੂੰ ਮਿਲੀ?
ਦੇਖੋ, ਮੈਨੂੰ ਤਾਂ ਇਹ ਲੱਗਦਾ ਇਹ ਏਜੰਸੀਆਂ ਦਾ ਕੰਮ ਆ। ਏਜੰਸੀਆਂ ਜਿਹੜੀਆਂ ਵਾ, ਤੁਹਾਨੂੰ ਪਤਾ ਹੀ ਆ, ਬਹੁਤ ਬੜਾ ਸ਼ੜਯੰਤਰ ਬੜੇ ਬੜੇ ਰਚਦੀਆਂ ਵਾ, ਔਰ ਇਹ ਰਚਨਾ ਵੀ ਜਿਹੜੀ ਉਹਨਾਂ ਦੀ ਆ ਕਿ ਪੰਜਾਬ ਦਾ ਵਿੱਚ ਭਾਈਚਾਰਕ ਸਾਂਝ ਜਿਹੜੀ ਆ ਉਸ ਨੂੰ ਖਤਮ ਕੀਤਾ ਜਾਵੇ। ਲੇਕਿਨ ਇਹ ਕਦੀ ਹੋ ਨਹੀਂ ਸਕਦਾ ਕਿ ਪੰਜਾਬ ਦੇ ਲੋਕ ਜਿਹੜੇ ਨੇ ਉਹ ਆਪਸ ਵਿੱਚ ਪਿਆਰ ਮੁਹੱਬਤ ਤੇ ਭਾਈਚਾਰਕ ਸਾਂਝ ਜਿਹੜੀ ਆ ਉਹ ਬਣਾ ਕੇ ਰੱਖਦੇ ਆ, ਔਰ ਉਹਨਾਂ ਦੇ ਕਹਿਣ ਤੇ ਜਾਂ ਇੱਕ ਸ਼ਰਾਰਤੀ ਅਨਸਰ ਦੇ ਜਾਂ ਕੁਝ ਲੋਕਾਂ ਦੇ ਕਰਦੇ ਪੰਜਾਬ ਦੀ ਭਾਈਚਾਰਕ ਸਾਂਝ ਜਿਹੜੀ ਆ ਉਹ ਕਦੀ ਖਤਮ ਨਹੀਂ ਹੋ ਸਕਦੀ।
ਦਾਨੋ ਸਾਹਿਬ, ਲੁਧਿਆਣੇ ਦੇ ਲੋਕਾਂ ਵੱਲੋਂ ਕਿਹੋ ਜਿਹਾ ਸਹਿਯੋਗ ਮਿਲਿਆ? ਤੁਸੀਂ ਕੱਲ੍ਹ ਲੁਧਿਆਣੇ ਲੋਕਾਂ ਨੂੰ ਅਪੀਲ ਕੀਤੀ ਸੀ।
ਬਹੁਤ ਵਧੀਆ ਸਹਿਯੋਗ ਆ, ਔਰ ਮੈਂ ਸਾਰਾ ਸਿਰ ਝੁਕਾ ਕੇ ਲੁਧਿਆਣੇ ਦੇ ਵਪਾਰੀ ਭਰਾਵਾਂ ਦਾ, ਕਾਰੋਬਾਰੀਆਂ ਦਾ, ਦੁਕਾਨਦਾਰਾਂ ਦਾ, ਛੋਟੇ ਕਾਰਖਾਨੇਦਾਰਾਂ ਦਾ, ਇੰਡਸਟਰੀਲਿਸਟਾਂ ਦਾ, ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ। ਉਹ ਸਾਡਾ ਮੋਰਚਾ ਜਿਹੜਾ ਵਾ ਸੰਵਿਧਾਨ ਬਚਾਓ ਮੋਰਚਾ ਦੇ ਤਮਾਮ ਜੋ ਆਗੂ ਸਾਹਿਬ ਉਹਨਾਂ ਵੱਲੋਂ ਉਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਕਿ ਉਹਨਾਂ ਨੇ ਸਾਨੂੰ ਸਹਿਯੋਗ ਕੀਤਾ, ਕਿਉਂਕਿ ਅਸੀਂ ਵੀ ਹਮੇਸ਼ਾ ਹੀ ਜਦੋਂ ਸਾਨੂੰ ਉਹ ਬੁਲਾਉਂਦੇ ਆ ਅਸੀਂ ਵੀ ਉੱਥੇ ਜਾਂਦੇ, ਔਰ ਅੱਜ ਅਸੀਂ ਉਹਨਾਂ ਨੂੰ ਕਿਹਾ, ਉਹਨਾਂ ਨੇ ਸਾਡਾ ਸਹਿਯੋਗ ਕੀਤਾ ਵਾ।
ਇਹ ਦਾਨੋ ਸਾਹਿਬ, ਤੁਸੀਂ ਸਰਕਾਰ ਦੇ ਵਿੱਚ ਹੋ ਇਸ ਟਾਈਮ, ਕਿ ਮੁੱਖ ਮੰਤਰੀ ਸਾਹਿਬ ਨਾਲ ਇਸ ਬਾਰੇ ਗੱਲ ਹੋਈ ਕਿ ਇਹਦੇ ਉੱਤੇ ਜਿਹੜਾ ਚਾਰ ਸੌ ਬਵੰਜਾ ਬੜੀ ਛੋਟੀ ਧਾਰਾ ਲਾ
ਮੇਰੀ ਮੇਰੀ ਪਰਸੋਂ ਰਾਤ ਨੂੰ ਡੀਜੀਪੀ ਸਾਹਿਬ ਅਰਪਿਤ ਸ਼ੁਕਲਾ ਜੀ ਨਾਲ ਗੱਲ ਹੋਈ ਸੀ। ਮੈਂ ਉਹਨਾਂ ਨੂੰ ਵੀ ਇਹ ਬੇਨਤੀ ਕੀਤੀ ਸੀ, ਮੈਂ ਕਿਹਾ ਜੀ ਇਹ ਕੋਈ ਛੋਟੀ ਗੱਲ ਨਹੀਂ ਆ, ਇਹਨੂੰ ਸਿੰਪਲੀ ਨਾ ਲਵੋ, ਇਹਦੇ ਇਹ ਜਿਹੜੀ ਅੱਗ ਵਾ ਇਹ ਪੂਰੇ ਪੰਜਾਬ 'ਚ ਜਾਂ ਦੇਸ਼ 'ਚ ਫੈਲੂਗੀ, ਔਰ ਅੱਜ ਤੁਹਾਡੇ ਸਾਹਮਣੇ ਆ। ਚਾਰ ਸੌ ਬਵੰਜਾ ਨਾਲ ਸਾਰਾ ਸਮਾਜ ਜਿਹੜਾ ਵਾ, ਚਾਰ ਸੌ ਬਵੰਜਾ ਤਾਂ ਬਣਦੀ ਨਹੀਂ, ਉਹ ਕਿਸੇ ਦੇ ਘਰ ਥੋੜ੍ਹਾ ਵੜਿਆ, ਉਹ ਤਾਂ ਸ਼ਰੇਆਮ ਗੁੰਡਾਗਰਦੀ ਕਰ ਰਿਹਾ, ਸ਼ਰਾਰਤੀ ਅਨਸਰ ਆ, ਇਸ ਲਈ ਉਹਦੇ ਤੇ ਤਾਂ ਐਨਐਸਏ ਲੱਗਣੀ ਚਾਹੀਦੀ ਆ।
ਚਾਰ ਸੌ ਬਵੰਜਾ ਚ ਜ਼ਮਾਨਤ ਜਲਦੀ ਮਿਲ ਜੂਗੀ ਉਸ
ਇਹ ਸਾਡੀ ਮੰਗ ਕੀਤੀ ਆ। ਔਰ ਮੌਜੂਦਾ ਅਸੀਂ ਇਹ ਵੀ ਮੰਗ ਕੀਤੀ ਆ ਕਿ ਘੱਟੋ ਘੱਟ ਇੱਕ ਮੌਜੂਦਾ ਜੱਜ ਜਿਹੜੇ ਨੇ, ਉਹਨਾਂ ਤੋਂ ਉਹਦੀ ਇਨਕੁਆਇਰੀ ਜਿਹੜੀ ਆ ਉਹ ਹੋਣੀ ਚਾਹੀਦੀ ਆ ਔਰ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋਣਾ ਚਾਹੀਦਾ ਕਿ ਇਹ ਏਜੰਸੀਆਂ ਦਾ ਕੰਮ ਆ, ਇਹਦੇ ਪਿੱਛੇ ਕੌਣ ਸਾਜੇ, ਕਿਉਂਕਿ ਪੰਜ ਮਹੀਨੇ ਬੰਦਾ ਪਹਿਲਾਂ ਦੁਬਈ ਰਿਹਾ ਵਾ, ਇਹ ਮੋਨਾ ਵਾ। ਬਹੁਤ ਜਲਦ ਉਹਦੇ ਤੋਂ ਦਸਤਾਰ ਸਜਾ ਕੇ ਪ੍ਰੀ ਪਲਾਨ ਸਿੱਖਾਂ ਦੀ, ਦਲਿਤਾਂ ਦੀ, ਸਿੱਖਾਂ ਦੀ, ਹਿੰਦੂਆਂ ਦੀ ਜਿਹੜੀ ਇਹ ਲੜਾਈ ਆ ਉਹ ਕਰਾਉਣ ਦੀ ਸਾਜ਼ਿਸ਼ ਕੀਤੀ ਗਈ ਆ, ਜਿਹੜੀ ਸ਼ਾਇਦ ਪੰਜਾਬ ਦੇ ਲੋਕ ਜਿਹੜੇ ਆ ਉਹ ਇਹ ਗੱਲ ਚਾਲਾਂ ਨੂੰ ਸਮਝਦੇ ਆ, ਆਪਸ ਵਿੱਚ ਕਦੀ ਉਹਨਾਂ ਦਾ ਲੜਾਈ ਝਗੜਾ ਜਿਹੜਾ ਉਹ ਕਦੀ ਹੋ ਨਹੀਂ ਸਕਦਾ।
ਅੱਜ ਦੇ ਧਰਨੇ ਤੋਂ ਬਾਅਦ ਅਗਲੀ ਰਣਨੀਤੀ ਅਸੀਂ
ਬੈਠ ਕੇ ਦੱਸਾਂਗੇ।